ਦੇਖੋ ਬਹੁਤ ਵੱਡੀ ਮਾਰ ਇੱਕ ਵਾਰੀ ਨਹੀਂ ਬਾਰ ਬਾਰ ਸਰਕਾਰ ਇਦਾਂ ਦੇ ਫੈਸਲੇ ਲੈ ਰਹੀ ਹੈ ਜਿਦੇ ਨਾਲ ਆਮ ਲੋਕਾਂ ਦੀਆਂ ਜੇਬਾਂ ਦੇ ਉੱਤੇ ਭਾਰੀ ਬੋਝ ਪੈ ਰਿਹਾ ਹੈ ਪਹਿਲਾਂ ਕਲੈਕਟਰ ਰੇਟ ਦੇ ਵਿੱਚ ਵਾਅਦਾ ਕੀਤਾ ਗਿਆ ਉਹ ਵੀ ਆਮ ਲੋਕਾਂ ਨਾਲ ਸੰਬੰਧਿਤ ਸੀ ਤੇ ਫਿਰ ਉਦੋਂ ਬਾਅਦ ਗ੍ਰੀਨ ਟੈਕਸ ਲਾਇਆ ਗਿਆ ਤੇ ਫਿਰ ਮੈਂ ਸਮਝਦਾ ਬਾਰ ਬਾਰ ਬਿਜਲੀ ਦੇ ਟੈਰਿਫ ਵੀ ਵਧਾਏ ਗਏ ਤੇ ਹੁਣ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਤੀਜੀ ਵਾਰੀ ਆ ਜਿਹੜਾ ਵਾਅਦਾ ਕੀਤਾ ਗਿਆ ਜਦੋਂ ਇਹ ਸਰਕਾਰ ਬਣੀਆ ਵੈਟ ਦੇ ਵਿੱਚ ਤੇ ਮੈਂ ਸਮਝਦਾ ਵੀ ਇੱਕ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਆਂਡ ਗਵਾਂਡ ਦੇ ਸੂਬਿਆਂ ਨਾਲੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਮਿਲਦਾ। ਦੂਜੀ ਗੱਲ ਫੀ ਕਾ ਰੈਵਨਿਊ ਐਂਡ ਰਿਸੋਰਸਸ ਜਨਰੇਟ ਕਰਨੇ ਹੁੰਦੇ ਨੇ ਸਰਕਾਰ ਦੀ ਰਿਸਪੋਨਸੀਬਿਲਟੀ ਹੁੰਦੀ ਆ ਪਰ ਉਹਦੇ ਲਈ ਕੇਵਲ ਲੋਕਾਂ ਦੀ ਜੇਬਾਂ ਨਾਲ ਦੇਖਿਆ ਜਾਣ। ਸਾਡਾ ਜਿਹੜਾ ਇੰਨਾ ਪੈਸਾ ਆਰਡੀਐਫ ਦਾ ਤੇ ਹੋਰ ਫੰਡ ਸਾਡੇ ਦਿੱਲੀ ਰੁਕੇ ਹੋਏ ਨੇ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕਾਂ ਨੂੰ ਦੱਸਣ ਵੀ ਉਹਨਾਂ ਫੰਡਸ ਨੂੰ ਲੈਣ ਲਈ ਉਹਨਾਂ ਨੇ ਹੁਣ ਤੱਕ ਕਰ ਕੀ ਉਪਰਾਲਾ ਕੀਤਾ ਹੈ? ਉੱਥੇ ਕੀ ਯਤਨ ਕੀਤੇ ਨੇ? ਤੁਸੀਂ ਬਹੁਤ ਸੌਖਾ ਰਾ ਲੱਭ ਲਿਆ ਲੋਕਾਂ ਦੀ ਜੇਬਾਂ ਝੱਟ ਪਾ ਲੈਣੇ। ਪਰ ਜਿਹੜਾ ਆਰਡੀਐਫ ਰੁਕਿਆ ਹੋਇਆ ਤੁਸੀਂ ਸੀਆਰਪੀਐਫ ਦੀਆਂ ਬਟਾਲੀਆਂ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਣ ਵਾਸਤੇ ਤਾਂ ਲੈਣ ਲਈ ਜਾਂਦੇ ਹੋਂ ਪਰ ਇੱਕ ਵਾਰੀ ਵੀ ਪੰਜਾਬ ਦਾ ਰੁਕਿਆ ਹੋਇਆ ਆਰਡੀਐਫ ਕਿਉਂ ਰੋਕਿਆ ਗਿਆ ਹੈ ਇਸ ਬਹਾਲ ਪੁੱਛਣ ਲਈ ਤੇ ਉਹਨੂੰ ਲੈਣ ਲਈ ਉਪਰਾਲਾ ਕਰਨ ਵਾਸਤੇ ਹੁਣ ਤੱਕ ਇੱਕ ਵਾਰੀ ਦਿੱਲੀ ਨਹੀਂ ਗਏ ਆ ਲੋਕਾਂ ਦੀ ਜੇਬਾਂ ਤੇ ਬੋਝ ਪਾਤੇ ਆ ਹੁਣ ਡੀਜ਼ਲ ਤੇ ਪੈਟਰੋਲ ਦੇ ਵਾਧੇ ਨਾਲ ਕੇਵਲ ਇੱਕ ਆਮ ਲੋਕਾਂ ਦੇ ਬੋਝ ਨਹੀਂ ਪਿਆ ਕਿਸਾਨੀ ਨੂੰ ਬਹੁਤ ਵੱਡੀ ਮਾਰ ਪੈਣੀ ਹੈ ਜਿਹੜੀ ਪਹਿਲਾਂ ਹੀ ਆਰਥਿਕ ਮੰਦੀ ਦੇ ਵਿੱਚੋਂ ਲੰਘ ਰਹੀ ਆ ਆਰਥਿਕ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਆ ਦੂਜੀ ਚੀਜ਼ ਇਹਦੇ ਨਾਲ ਮਹਿੰਗਾਈ ਆ ਜਿਹੜੀ ਟਰਾਂਸਪੋਰਟ ਦੇ ਰੇਟ ਵਧਣਗੇ ਤੇ ਨਾਲ ਨਾਲ ਮਹਿੰਗਾਈ ਦਰਾਂ ਜਿਹੜੀ ਉਹ ਵਧੂਗੀ ਤੇ ਫਿਰ ਜਿਹੜੀਆਂ ਬਿਜਲੀ ਦੀਆਂ ਦਰਾਂ ਦੇ ਵਿੱਚ ਸਬਸਿਡੀ ਵਾਪਸ ਲਤੀ ਆ ਮੈਂ ਸਮਝਦਾ ਵੀ ਉਹ ਵੀ ਤੁਸੀਂ ਇੱਕ ਹੱਥ ਜੰਨੇ ਹੋ ਦੂਜੇ ਹੱਥ ਲੈਨੇ ਹੋ 7 ਕਿਲੋਵਾਟ ਤੱਕ ਦੀ ਜਿਹੜੀ 3 ਰੁਪਏ ਦੀ ਸਬਸਿਡੀ ਵਾਪਸ ਲਤੀ ਆ ਉਹ ਵੀ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੋ ਅੱਜ ਹਾਲਾਤ ਪੰਜਾਬ ਦੇ ਇਹ ਨੇ ਜਿੱਥੇ ਅਸੀਂ ਪੰਜਾਬ ਸਰਕਾਰ ਨੂੰ ਇਸ ਵਾਅਦੇ ਨੂੰ ਤੁਰਤ ਵਾਪਸ ਲੈਣ ਦੀ ਮੰਗ ਕਰਦੇ ਆ ਉੱਥੇ ਅਸੀਂ ਪੰਜਾਬ ਦੀ ਜਿਹੜੀ ਮੁੱਖ ਵਿਰੋਧੀ ਪਾਰਟੀ ਦੀ ਕੁਰਸੀ ਮੱਲੀ ਬੈਠੀ ਆ ਕਾਂਗਰਸ ਪਾਰਟੀ ਉਹਨੂੰ ਕਹਿੰਦੇ ਆ ਵੀ ਤੁਹਾਡੀ ਭੂਮਿਕਾ ਕਿਹਦੇ ਵਿੱਚ ਕੀ ਆ ਜਦੋਂ ਐਡਾ ਵੱਡਾ ਬੋਝ ਤੁਹਾਡੇ ਸੂਬੇ ਦੀਆਂ ਆਮ ਜਨਤਾ ਦੇ ਉੱਤੇ ਪੈ ਰਿਹਾ ਹੋਵੇ ਤੇ ਤੁਹਾਡੇ ਲੀਡਰ ਬੋਝ ਪਾਉਣ ਵਾਲੀ ਉਸੇ ਸਰਕਾਰ ਦੇ ਨਾਲ ਗਲਵਕੜੀਆਂ ਪਾ ਕੇ ਸੀਟਾਂ ਦੀ ਲੈਂਡ ਡੀਨ ਕਰ ਰਹੇ ਹੋ ਤਾਂ ਕਿਵੇਂ ਪੰਜਾਬ ਦੀ ਵਿਰੋਧੀ ਧਿਰ ਦੀ ਭੂਮਿਕਾ ਤੁਸੀਂ ਨਿਭਾ ਰਹੇ ਹੋ ਸੋ ਅੱਜ ਮੈਂ ਸਮਝਦਾ ਹਾਂ ਵੀ ਜਿੱਥੇ ਵਿਰੋਧੀ ਧਿਰ ਤੇ ਸੱਤਾ ਧਿਰ ਦਾ ਇੰਡੀਆ ਨਾਂ ਦਾ ਇੱਕ ਗਠਜੋੜ ਬਣਿਆ ਹੋਇਆ ਵਿਰੋਧੀ ਧਿਰ ਹੈ ਹੀ ਨਹੀਂ ਪੰਜਾਬ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਆ ਉਹਦੀ ਲੀਡਰਸ਼ਿਪ ਤੇ ਬੇਵਿਸ਼ਵਾਸੀ ਪੈਦਾ ਹੋ ਗਈ ऐसे हालातਾਂ ਦੇ ਵਿੱਚ ਪੰਜਾਬ ਤੇ ਪੰਜਾਬੀਆਂ ਦੀ ਜਿਹੜੀ ਲੋਕਾਂ ਦੇ ਦਰਦ ਨੇ ਉਹਨਾਂ ਦੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਸਰਕਾਰੀ ਦਰਬਾਰੇ ਸਾਹਮਣੇ ਰੱਖਣਾ ਇਹ ਸਾਡੀ اخلاقی ਜ਼ਿੰਮੇਵਾਰੀ ਸੀ ਸੋ ਸਦਾ ਗੁਰਪ੍ਰਤਾਪ ਸਿੰਘ ਬਡਾਲਾ ਦੀ ਕਨਵੀਨਰਸ਼ਿਪ ਥੱਲੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਗਈ ਆ ਉਹਦੇ ਵੱਲੋਂ ਅਸੀਂ ਸਾਡੀ ਸਾਰੇ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਖੜੀ ਆ ਦੇਖੋ ਸ਼੍ਰੀ ਅਕਾਲ 택 ਸਾਹਿਬ ਦੇ ਉੱਤੇ ਜਿੰਨਾ ਨਿਮਾਣਾ ਹੋ ਕੇ ਚੱਲ ਜਾਈਏ ਕਿਸੇ ਦੂਸਰੇ ਨੂੰ ਜੇ ਅਸੀਂ ਕਹੀਏ ਨਿਮਾਣੇ ਸਿੱਖ ਦੀ ਤਰ੍ਹਾਂ ਜਾ ਉਹ ਤਾਂ ਹੋਸ਼ੀਂ ਦੀ ਗੱਲ ਆ ਇਹ ਤਾਂ ਆਪਣੀ ਭਾਵਨਾ ਹੁੰਦੀ ਆ ਤੁਸੀਂ ਕਿੰਨਾ ਨਿਮਾਣਾ ਹੋ ਕੇ ਜਿੰਨੇ ਵੀ ਨਿਮਾਣੇ ਹੋ ਕੇ ਚੱਲ ਜਾਈਏ ਉਨਾ ਹੀ ਥੋੜਾ ਗੁਰੂ ਦੇ ਅੱਗੇ ਤਾਂ ਸੋ ਸਦਾ ਪਰਮਿੰਦਰ ਸਿੰਘ ਇੰਤਜ਼ਾ ਹੁਣਾਂ ਦੇ ਆਪ ਦੀ ਮੰਨਦੀ ਏ ਭਾਵਨਾ ਸੀ ਕਿ ਮੈਂ ਜੇ ਜਾਣਾ ਤਾਂ ਅਸੀਂ ਸਦਾ ਸੁਖੀਰ ਸਿੰਘ ਬਾਦਲ ਨੂੰ ਕਹਨੇ ਆ ਵੀ ਤੁਸੀਂ ਅਸਤੀਫਾ ਦੇ ਕੇ ਜਾਓ ਵੀ ਮੈਂ ਜੇ ਜਾਣਾ ਤਾਂ ਮੈਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਆਪਣੇ ਅਹੁਦੇ ਤੋਂ ਤਿਆਗ ਦੇ ਕੇ ਉਹਨਾਂ ਨੇ ਸਾਰੇ ਪ੍ਰੈਜ਼ੀਡੀਅਮ ਦੇ ਮੈਂਬਰਾਂ ਨੂੰ ਆਪ ਫੋਨ ਕਰਕੇ ਆਪੇ ਜਾਣਕਾਰੀ ਦਿੱਤੀ ਵੀ ਮੈਂ ਇਦਾਂ ਕਰਨਾ ਚਾਹੁੰਦਾ ਵੀ ਤੁਸੀਂ ਉਮੀਦ ਆ ਮੇਰੇ ਇਸ ਫੈਸਲੇ ਨੂੰ ਪ੍ਰਵਾਨ ਕਰੋਗੇ ਬੀਬੀ ਜਗੀਰ ਕੌਰ ਜੀ ਵੀ ਤੇ ਸਦਾ ਪ੍ਰਮਿੰਦਰ ਸਿੰਘ ਢੀਂਸਾ ਸਾਹ ਦੋਵੇਂ ਪੇਸ਼ ਹੋ ਰਹੇ ਨੇ ਤੇ ਦੋਵੇਂ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਜਿਹੜੇ ਸੁਧਾਰ ਦੀ ਲਹਿਰ ਦੀ ਪ੍ਰੈਜ਼ੀਡੀਅਮ ਤੇ ਐਗਜ਼ੀਕਟਿਵ ਦੇ ਮੈਂਬਰ ਸੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਗੇ ਕਿ ਮੈਂ ਸਮਝਦਾ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਕੌਮ ਦੀ ਇਹ ਆਸ ਆ ਕੌਮ ਦੀ ਇਹ ਭਾਵਨਾ ਵੀ ਸਮੁੱਚਾ ਖਾਲਸਾ ਪੰਥ ਇੱਕ ਮੁੱਠਤਾ ਦੇ ਨਾਲ ਇਕੱਠਾ ਹੋਵੇ ਤੇ ਪੰਜਾਬ ਦੇ ਹਿੱਤਾਂ ਦੀ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਤੇ ਜਿਹੜੇ ਡਾਕੇ ਪੈ ਰਹੇ ਨੇ ਉਹਨਾਂ ਦੀ ਲੜਾਈ ਲੜ ਸਕੇ ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਪੈਰਵਾਹੀ ਕਰ ਸਕੇ ਜਿਆਨੀ ਹਰਪ੍ਰੀਤ ਸਿੰਘ ਦਾ ਕੱਲ ਬਿਆਨ ਆਇਆ ਕਹਿੰਦੇ ਕੋਈ ਵੀ ਸਿੱਖ ਜੇਕਰ ਕੋਈ ਦਾੜਾ ਖੋਲ ਕੇ ਸਰਕਾਰੀ ਦਫਤਰ ਦੇ ਵਿੱਚ ਜਾਂਦਾ ਤਾਂ ਉਹਨੂੰ ਜਿਹੜਾ ਵਕਤ ਤੀਕੇ ਦੇ ਨਾਲ ਦੇਖਿਆ ਜਾਂਦਾ ਕਿ ਜੇ ਸ਼ਾਇਦ ਕੋਈ ਅੱਤਵਾਦੀ ਆ ਗਿਆ ਜਾਂ ਕੋਈ ਖਾਲਿਸਤਾਨੀ ਆ ਗਿਆ ਇਦਾਂ ਦਾ ਕੱਲ ਜਿਹੜਾ ਬਿਆਨ ਉਹਨਾਂ ਨੇ ਹਰਿਆਣਾ ਦੇ ਵਿੱਚ ਦਿੱਤਾ ਦੇਖੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੌਮ ਦਾ ਜਿਹੜਾ ਦਰਦ ਦਾ ਕੌਮ ਦੇ ਜਿਹੜੇ ਜਜ਼ਬਾਤ ਆ ਉਹਨਾਂ ਦੀ ਤਰਜਮਾਨੀ ਕੀਤੀ ਆ ਅਸੀਂ ਕਹਿ ਸਕਦੇ ਹਾਂ ਵੀ ਇਹ ਕੋਈ ਇੱਕ ਘਟਨਾ ਨਹੀਂ ਵਾਰ-ਵਾਰ ਐਸੀਆਂ ਘਟਨਾਵਾਂ ਆਉਂਦੀ ਆ ਰਹੀਆਂ 84 ਤੋਂ ਬਾਅਦ ਖਾਸ ਤੌਰ ਤੇ ਉੱਤੇ ਹੁਣ ਪਿਛਲਾ ਦੌਰ ਜਿਹੜਾ ਚੱਲਿਆ ਉਸ ਦੌਰ ਦੇ ਵਿੱਚ ਇੱਕ ਵਾਰੀ ਫੇਰ ਇੱਕ ਵੱਡੀ ਬੇਗਾਨਗੀ ਦੀ ਭਾਵਨਾ ਜਿਹੜੀ ਖਾਲਸਾ ਪੰਥ ਦੇ ਅੰਦਰ ਪਨ ਪਈ ਆ ਤੇ ਉਹੀ ਡਰ ਦਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੌਮ ਦੇ ਜਥੇਦਾਰ ਦੇ ਰੂਪ ਵਿੱਚ ਮੈਂ ਸਮਝਦਾ ਉਹ ਬਿਆਨ ਕੀਤਾ ਸੋ ਇਹ ਸਰਕਾਰ ਨੂੰ ਸਮਝਣ ਦੀ ਜ਼ਰੂਰਤ ਆ ਵੀ ਇਹ ਉਹੀ ਖਾਲਸਾ ਪੰਥ ਆ ਇਹ ਉਹੀ ਕੌਮ ਆ ਜਿਸ ਕੌਮ ਨੇ ਇਸ ਦੇਸ਼ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਇਸ ਦੇਸ਼ ਦੀ ਸਰਹੱਦ ਗਿਆਨੀ ਜੀ ਯਾਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਸਿੰਘ ਸਾਹਿਬ ਦੇ ਆ ਵਚਨ ਸੀ ਨਾ ਵੀ ਇਸ ਕੌਮ ਦੀ ਹੱਦ ਸ਼ਾਇਦ ਦਿੱਲੀ ਤੱਕ ਛੁੰਦੀ ਆ ਦੀ ਪਾਕਿਸਤਾਨ ਦੀ ਜੇ ਖਾਲਸਾ ਪੰਥਨਾ ਹੁੰਦਾ ਸੋ ਮੈਂ ਸਮਝਦਾ ਹਾਂ ਵੀ ਇਸ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ ਵਾਸਤੇ ਇਸ ਦੇਸ਼ ਦੇ ਵਿੱਚ ਜੋ ਐਮਰਜੈਂਸੀ ਦੇ ਵਰਗੇ ਜਿਹੜੇ ਗੈਰ ਲੋਕ ਰਾਜੀ ਫੈਸਲੇ ਸੀ ਉਹਨਾਂ ਵਿਰੁੱਧ ਲੜਨ ਵਾਸਤੇ ਇਸ ਦੇਸ਼ ਦਾ ਢਿੱਡ ਭਰਨ ਵਾਸਤੇ ਬਹੁਤ ਵੱਡਾ ਯੋਗਦਾਨ ਸਿੱਖ ਕੌਮ ਦਾ ਸੋ ਜੇ ਤੁਸੀਂ ਉਹਨਾਂ ਨੂੰ ਬਗਾਨਗੀ ਦੇ ਰੋਧ ਦਾ ਅਹਿਸਾਸ ਕਰਾਉਂਗੇ ਇਸ ਤੰਗ ਦੇ ਨਾਲ ਤਾਂ ਕਿਸੇ ਚੰਗੇ ਮੁਲਕ ਦੇ ਪ੍ਰਸ਼ਾਸਨਿਕ ਸਿਸਟਮ ਵਾਸਤੇ ਉਹਨੂੰ ਕਦੇ ਚੰਗਾ ਨਹੀਂ ਕਿਹਾ ਜਾ ਸਕਦਾ ਸੋ ਉਹ ਜੋ ਉਹਨਾਂ ਦਾ ਬਿਆਨ ਹੈ ਉਹ ਕੌਮ ਦੇ ਜਜ਼ਬਾਤਾਂ ਦੀ ਤਰਜਮਾਨੀ ਹੈ